ਆਵਾਜ਼ ਘਰ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ Saadat Hasan Manto ਦੀ ਕਿਤਾਬ Bagair unwaan De। ਆਵਾਜ਼ ਘਰ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ Saadat Hasan Manto ਦੀ ਕਿਤਾਬ Bagair unwaan De। ਬੇਸ਼ੱਕ ਮੰਟੋ ਨੇ ਕਹਾਣੀਆਂ ਦੇ ਨਾਲ-ਨਾਲ ਬਹੁਤ ਸਾਰੇ ਨਾਟਕ, ਰੇਖਾ ਚਿੱਤਰ ਤੇ ਇੱਕ ਨਾਵਲ ਵੀ ਲਿਖਿਆ, ਪਰ ਸਾਹਿਤਕ ਹਲਕਿਆਂ ਵਿੱਚ ਉਸ ਦੀਆਂ ਕਹਾਣੀਆਂ ਹੀ ਚਰਚਾ ਦਾ ਕੇਂਦਰ ਬਿੰਦੂ ਰਹੀਆਂ ਨੇ। ਹਥਲੀ ਪੁਸਤਕ ਉਰਦੂ ਦੇ ਪ੍ਰਸਿੱਧ ਲੇਖਕ Saadat Hasan Manto ਦੇ ਲਿਖੇ ਨਾਵਲ Bagair unwaan ਕੇ ਦਾ ਪੰਜਾਬੀ ਤਰਜਮਾ ਹੈ। ਸ਼ਬਦ ਕੋਸ਼ਾਂ ਵਿੱਚ ਉਨਵਾਨ ਦਾ ਅਰਥ ਹੈ ਸਿਰਲੇਖ, ਹੈਡਿੰਗ, ਪਰ ਇੱਥੇ ਅਸੀਂ ਸ਼ਬਦਕੋਸ਼ੀ ਅਰਥਾਂ ਦੀ ਥਾਂ ਮੂਲ ਨਾਂ ਹੇਠ ਹੀ ਇਸ ਨਾਵਲ ਨੂੰ ਪ੍ਰਕਾਸ਼ਿਤ ਕਰਨ ਦਾ ਫੈਸਲਾ ਕੀਤਾ, ਤਾਂ ਜੋ ਮੰਟੋ ਦੇ ਇਸ ਨਾਵਲ ਦੀ ਨਿਵੇਕਲੀ ਪਛਾਣ ਕਾਇਮ ਰਹੇ। ਜ਼ਿਆਦਾਤਰ ਪਾਠਕ ਮੰਟੋ ਨੂੰ ਇੱਕ ਕਹਾਣੀਕਾਰ ਦੇ ਤੌਰ ਤੇ ਪਛਾਣਦੇ ਨੇ। ਇਸ ਦਾ ਇੱਕ ਵਾਜਬ ਕਾਰਨ ਵੀ ਹੈ। ਦਰਅਸਲ ਇੱਕ ਕਹਾਣੀਕਾਰ ਦੇ ਤੌਰ ਤੇ ਮੰਟੋ ਨੇ ਜਿੰਨੀ ਸ਼ੋਹਰਤ ਹਾਸਲ ਕੀਤੀ, ਉਨੀ ਸ਼ਾਇਦ ਕਿਸੇ ਹੋਰ ਦੇ ਹਿੱਸੇ ਨਹੀਂ ਆਈ। ਬੇਸ਼ੱਕ ਮੰਟੋ ਨੇ ਕਹਾਣੀਆਂ ਦੇ ਨਾਲ-ਨਾਲ ਬਹੁਤ ਸਾਰੇ ਨਾਟਕ, ਰੇਖਾ ਚਿੱਤਰ ਤੇ ਇੱਕ ਨਾਵਲ ਵੀ ਲਿਖਿਆ, ਪਰ ਸਾਹਿਤਕ ਹਲਕਿਆਂ ਵਿੱਚ ਉਸ ਦੀਆਂ ਕਹਾਣੀਆਂ ਹੀ ਚਰਚਾ ਦਾ ਕੇਂਦਰ ਬਿੰਦੂ ਰਹੀਆਂ ਨੇ। ਇਸ ਪੁਸਤਕ ਰਾਹੀਂ ਅਸੀਂ ਮੰਟੋ ਦੇ ਨਾਵਲ ਦਾ ਪੰਜਾਬੀ ਤਰਜਮਾ ਕਰਕੇ ਪਾਠਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ। ਇਸ ਪੁਸਤਕ ਰਾਹੀਂ ਅਸੀਂ ਮੰਟੋ ਦੇ ਨਾਵਲ ਦਾ ਪੰਜਾਬੀ ਤਰਜਮਾ ਕਰਕੇ ਪਾਠਕਾਂ ਤੇ ਸੁਣਨ ਵਾਲਿਆਂ ਤੱਕ ਪਹੁੰਚਣ ਦਾ ਉਪਰਾਲਾ ਕੀਤਾ, ਤਾਂ ਜੋ ਮੰਟੋ ਦੀ ਨਾਵਲਕਾਰੀ ਦੇ ਅਣਗੌਲੇ ਪੱਖਾਂ ਬਾਰੇ ਵੀ ਵਾਕਿਫ ਹੋ ਸਕੀਏ। ਇੱਥੇ ਨਾਵਲ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਨ ਤੋਂ ਪਹਿਲਾਂ ਸਾਡੇ ਲਈ ਇਹ ਉਚਿਤ ਹੋਵੇਗਾ ਕਿ ਅਸੀਂ ਮੰਟੋ ਦੇ ਜੀਵਨ ਤੇ ਉਸ ਦੀਆਂ ਸਾਹਿਤਿਕ ਕਿਰਤਾਂ ਉੱਤੇ ਇੱਕ ਸੰਖੇਪ ਜਿਹੀ ਝਾਤ ਮਾਰ ਲਈਏ। Saadat Hasan Manto ਦਾ ਨਾਂ ਉਰਦੂ ਭਾਸ਼ਾ ਦੇ ਮੋਢੀ ਲੇਖਕਾਂ ਵਿੱਚ ਸ਼ੁਮਾਰ ਕੀਤਾ ਜਾਂਦਾ ਹੈ। ਸਾਹਿਤਿਕ ਹਲਕਿਆਂ ਵਿੱਚ ਉਸ ਨੂੰ ਮੰਟੋ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਮੰਟੋ ਦੇ ਪੁਰਖੇ ਅਠਾਰ੍ਹਵੀਂ ਸਦੀ ਦੇ ਆਖਰ ਵਿੱਚ ਕਸ਼ਮੀਰ ਤੋਂ ਪਲਾਇਨ ਕਰਕੇ ਪੰਜਾਬ ਆ ਗਏ ਤੇ ਲਾਹੌਰ ਵਿੱਚ ਵਸ ਗਏ। ਮੰਟੋ ਦੇ ਪਿਤਾ ਮੌਲਵੀ ਗੁਲਾਮ ਹਸਨ ਕਾਫੀ ਪੜ੍ਹੇ ਲਿਖੇ ਸੀ ਤੇ ਲੁਧਿਆਣੇ ਦੇ ਨੇੜੇ ਸਮਰਾਲਾ ਵਿਖੇ ਸਰਕਾਰੀ ਨੌਕਰੀ ਕਰਦੇ ਸੀ। ਮੌਲਵੀ ਗੁਲਾਮ ਹਸਨ ਨੇ ਦੋ ਵਿਆਹ ਕੀਤੇ ਤੇ ਉਹਨਾਂ ਦੇ ਬਾਰਾਂ ਬੱਚੇ ਹੋਏ, ਜਿਨ੍ਹਾਂ ਵਿੱਚੋਂ ਚਾਰ ਮੁੰਡੇ ਤੇ ਅੱਠ ਕੁੜੀਆਂ ਸੀ। ਮੰਟੋ ਦੇ ਤਿੰਨ ਮਤਰੇਏ ਭਰਾ ਸੀ, ਜੋ ਉਮਰ ਵਿੱਚ ਉਸ ਤੋਂ ਵੱਡੇ ਤੇ
Sample complete. Ready to continue?